ਇਸ ਟਾਈਮ ਮਾਰਕੀਟ ਥੋੜੀ ਜਿਹੀ ਟਫ ਆ, ਸੋ ਕੋਵਿਡ ਵੇਲੇ ਨਾਲੋਂ ਇਸ ਟਾਈਮ ਥੱਲੇ ਆ, ਪਰ I think in Canada they're gonna go up. Condos ਜੇ ਆਪਾਂ ਡਿਵੈਲਪਰ ਤੋਂ ਸਿੱਧੇ ਲੈਂਦੇ ਹਾਂ, we get lots of incentives. ਜੇ ਤੁਸੀਂ ਡਿਵੈਲਪਰ ਤੋਂ ਲੈਂਦੇ ਹੋ, ਕਈ ਵਾਰੀ ਤੁਹਾਨੂੰ ਲਾਈਕ ਪੰਜਾਹ ਤੋਂ ਅੱਸੀ ਹਜ਼ਾਰ ਸਸਤਾ ਵੀ ਮਿਲ ਜਾਂਦਾ। Interest ਰੇਟ ਥੱਲੇ ਆਉਣ ਕਰਕੇ ਹੁਣ ਸਾਡੇ ਓਪਨ ਹਾਊਸਸ ਕਾਫੀ ਬਿਜ਼ੀ ਆ, ਫੋਨ ਕਾਲਸ ਵੀ ਕਾਫੀ ਆਉਂਦੀਆਂ ਨੇ।
ਅ, ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ ਰੀਅਲ ਅਸਟੇਟ ਬਾਰੇ। ਨਿਮਰਤ ਸਿੱਧੂ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਜਾਣਦੇ ਹਾਂ। ਨਿਮਰਤ ਜੀ, ਸਾਨੂੰ ਦੱਸੋਗੇ ਇਸ ਵੇਲੇ ਮਾਰਕੀਟ ਦੇ ਵਿੱਚ ਟ੍ਰੈਂਡ ਕੀ ਹੈ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਰੀਅਲ ਅਸਟੇਟ ਦੇ ਵਿੱਚ?
ਇਸ ਮਹੀਨੇ ਪੱਚੀ ਪੁਆਇੰਟਸ ਥੱਲੇ ਆ ਗਿਆ ਸੀ Interest ਰੇਟ, ਪਹਿਲੀ ਵਾਰੀ ਆਇਆ ਜੁਲਾਈ ਤੋਂ। So the market is picking up. We see much more activity.
ਅ, ਲੋਕ ਆ ਰਹੇ ਨੇ ਬਾਏ ਕਰਨ ਜਾਂ ਅ, ਹੁਣ Interest ਜ਼ਿਆਦਾ ਲੈ ਰਹੇ ਨੇ?
ਹਾਂਜੀ, Interest ਰੇਟ ਥੱਲੇ ਆਉਣ ਕਰਕੇ ਹੁਣ ਸਾਡੇ ਓਪਨ ਹਾਊਸਸ ਕਾਫੀ ਬਿਜ਼ੀ ਆ, ਫੋਨ ਕਾਲਸ ਵੀ ਕਾਫੀ ਆਉਂਦੀਆਂ ਨੇ।
ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕਹਿ ਰਹੇ ਕਿ ਹਜੇ ਅ, ਦੋ ਵਾਰੀ ਅਕਤੂਬਰ ਤੇ ਦਸੰਬਰ ਦੇ ਵਿੱਚ ਸ਼ਾਇਦ ਹੋਰ Interest ਰੇਟ ਘਟਣਗੇ। ਤੁਹਾਨੂੰ ਕੀ ਲੱਗਦਾ, ਹੁਣ ਲੋਕ ਜ਼ਿਆਦਾ ਆ ਰਹੇ ਨੇ ਇੱਧਰ?
ਹਾਂਜੀ, I think it's gonna go down, ਪਰ ਬਾਕੀ ਕੁਛ ਕਹਿ ਨਹੀਂ ਸਕਦੇ, right? But it's getting busy.
Prices ਕਿੱਦਾਂ ਨੇ ਘਰਾਂ ਦੇ ਜੀ, ਕੀਮਤਾਂ?
Prices are holding steady. Like ਜਿਹੜੀਆਂ COVID prices ਸੀਗੀਆਂ, ਉਹਨਾਂ ਨਾਲੋਂ obviously ਥੱਲੇ ਆ, but there's a lot of inventory on the market, so there's lots of options for buyers.
ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਲਈ ਕੀ ਸੁਜੈਸਟ ਕਰੋਗੇ ਤੁਸੀਂ?
First time home buyers ਵਾਸਤੇ ਗਵਰਨਮੈਂਟ ਵੀ ਕਾਫੀ ਹੈਲਪ ਕਰਦੀ ਆ। So if you don't know, like ਜੇ ਤੁਹਾਨੂੰ ਪਤਾ ਨਹੀਂ ਹੈਗਾ ਵੀ ਅਸੀਂ ਕਿੱਥੋਂ ਸ਼ੁਰੂ ਕਰੀਏ, ਤੁਸੀਂ ਲਾਈਕ ਇੱਕ ਵਾਰੀ ਮਾਰਕੀਟ ਵਿੱਚ ਰੀਅਲਟਰ ਨਾਲ ਗੱਲ ਕਰੋ। There's lots of options. ਕਈ ਵਾਰੀ ਤੁਹਾਨੂੰ ਆਪ ਨੂੰ ਨਹੀਂ ਪਤਾ ਹੁੰਦੀਆਂ, ਰਾਈਟ? ਐਂਡ then ਇਸ ਟਾਈਮ ਪ੍ਰਾਈਸਸ ਵੀ ਅਸੀਂ ਨੈਗੋਸ਼ੀਏਟ ਕਰ ਸਕਦੇ ਹਾਂ।
ਕੌਂਡੋ ਮਾਰਕੀਟ ਆ, ਉਹਦਾ ਕੋਈ ਸਪੈਸ਼ਲ ਹੈਗਾ ਜੇ ਉਧਰ ਨੂੰ ਲੋਕ ਪਹਿਲੀ ਵਾਰੀ ਘਰ ਖਰੀਦਣ ਵਾਲੇ ਜਾਣਾ ਚਾਹੁੰਦੇ?
Yeah, condos ਜੇ ਆਪਾਂ ਡਿਵੈਲਪਰ ਤੋਂ ਸਿੱਧੇ ਲੈਂਦੇ ਹਾਂ, we get lots of incentives. ਜੇ ਤੁਸੀਂ ਡਿਵੈਲਪਰ ਤੋਂ ਲੈਂਦੇ ਹੋ, ਕਈ ਵਾਰੀ ਤੁਹਾਨੂੰ ਲਾਈਕ ਪੰਜਾਹ ਤੋਂ ਅੱਸੀ ਹਜ਼ਾਰ ਸਸਤਾ ਵੀ ਮਿਲ ਜਾਂਦਾ।
ਆਉਣ ਵਾਲੇ ਸਮੇਂ ਦੇ ਵਿੱਚ ਘਰਾਂ ਦੀਆਂ ਜਿਹੜੀਆਂ ਕੀਮਤਾਂ ਨੇ, ਉਹ ਥੱਲੇ ਜਾ ਸਕਦੀਆਂ, ਕੁਝ ਕਿਹਾ ਜਾ ਸਕਦਾ?
ਦੇਖੋ, ਸਾਨੂੰ ਤਾਂ ਐਂ ਵੀ ਘਰਾਂ ਦੀਆਂ ਕੀਮਤਾਂ ਉੱਪਰ ਜਾਣ, ਰਾਈਟ? ਬਟ ਇਸ ਟਾਈਮ ਮਾਰਕੀਟ ਥੋੜੀ ਜਿਹੀ ਟਫ ਆ, ਸੋ ਕੋਵਿਡ ਵੇਲੇ ਨਾਲੋਂ ਇਸ ਟਾਈਮ ਥੱਲੇ ਆ, ਪਰ I think in Canada they're gonna go up.
ਅਹ ਸਾਡੇ ਜਿਹੜੇ ਵਿਊਅਰਸ ਨੇ, ਉਹਨਾਂ ਲਈ ਤੁਹਾਡਾ ਕੰਟੈਕਟ, ਜੇ ਉਹ ਹੋਰ ਜਾਣਨਾ ਚਾਹਣ ਤਾਂ ਕਿੱਥੋਂ ਜਾਣ ਸਕਦੇ?
Um, we're on social media, Nimrit Sidhu Realty or Stephanie Wong and Associates, or ਤੁਸੀਂ ਸਾਨੂੰ ਫੋਨ ਕਰ ਸਕਦੇ ਹੋ six zero four, six seven one, nine two zero two.
Thank you very much, ਮਿਹਰਬਾਨੀ।
Thank you.
ਅ, ਦੋਸਤੋ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਅ, ਤੁਸੀਂ ਇਹਨਾਂ ਦੇ ਕੋਲੋਂ ਹੋਰ ਜਾਣਕਾਰੀ ਵੀ ਲੈ ਸਕਦੇ ਆ। Interest ਰੇਟ ਥੱਲੇ ਗਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਥੱਲੇ ਜਾਣੇ ਆ। ਅ, ਬਹੁਤ ਕੁਝ ਮਾਰਕੀਟ ਦੇ ਵਿੱਚ ਹੋ ਰਿਹਾ। ਰੀਅਲਟਰਸ ਦੇ ਨਾਲ, ਇਹਨਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅਰਸ਼ ਸਿੱਧੂ ਨਾਲ ਜਿਸ ਕਰਨ, channel Punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।